ਚਾਹ ਨਹੀਂ ਪੀਣੀ ਹੁਣ?
ਸਰ।
ਸਾਹਿਬ ਉਧਰ ਨੇ। ਹਾਂ, ਸਾਹਿਬ ਉਧਰ। ਅੱਗੇ ਸਾਰਾ, ਅੱਗੇ ਲਾ, ਅੱਗੇ ਲਾ ਦਿਓ, ਅੱਗੇ ਲਾ ਦਿਓ।
ਸਰ।
ਸਾਈਡ ਤੇ ਕਰਾ ਦੇ, ਇੱਧਰ ਤੇ ਆ ਜਾਓ। ਤੂੰ ਮੇਰੀ ਗੱਲ ਸੁਣ, ਜੇ ਮੈਂ ਕਹਿੰਦਾ ਮਾਨ ਸਾਹਿਬ ਨੂੰ ਚਾਹ ਪਾਣੀ ਛਕਾ ਕੇ ਆ, ਬੀਬਾ ਨੇ ਸਪੈਸ਼ਲ ਕਿਹਾ, ਜੇ ਪ੍ਰਸ਼ਾਦਾ ਛਕਣਾ ਮੈਨੂੰ ਦੱਸਣਾ, ਫਿਰ ਬਿਠਾ ਕੇ ਛਕਾ ਕੇ। ਠੀਕ ਹੈ
ਸਰ। ਬਾਈ। ਹਾਂਜੀ, ਸਾਈਡ ਬਾਪੂ, ਸਾਈਡ ਦੇ ਦੇ ਮਾੜੀ ਜੀ। ਦੇਖਿਓ ਭਰਾ, ਕਿਹੜੇ ਪਾਸੇ ਬਾਪੂ, ਪਿੱਛੇ ਹੋ ਜਾਓ ਇੱਕ ਮਿੰਟ ਵਾਸਤੇ। Navjot Sidhu ਹੈ, Navjot Sidhu, ਦੇਖਿਓ ਮਾੜਾ ਜਿਹਾ।
ਆਜੋ ਆਜੋ।
ਇੱਕ ਸੈਕਿੰਡ, अभी आया, अभी आया, एक सेकंड रुको यार।
ले ले भाई, तेरी भी नौकरी है।
ਸ਼ੁਕਰੀਆ। ਬੱਲਾ ਸਾਹਿਬ।
ਸੇਲ ਮੇਰੀ। ਮੈਂ ਕਿਹਾ ਜੀ ਚਲੋ ਠੀਕ ਹੈ।
ਭਾਈ ਨੀਚੇ ਕਰ ਲੈ ਯਾਰ।
ਕਿਸੇ ਨਾਲ ਕੋਈ ਮਰਜ਼ੀ ਜਿੰਨਾ ਮਰਜ਼ੀ ਕਹਿ ਦੇ, ਉਹਨਾਂ ਨੇ ਨਹੀਂ
ਇੱਕ ਮਿੰਟ ਜੀ, ਇੱਕ ਮਿੰਟ।
ਹੋ ਗਿਆ ਜਨਾਬ।
ਖੁੱਲੇ ਖੁੱਲੇ ਹੋ ਜਾਓ ਪਿੱਛੇ ਨੂੰ ਸਰ, ਖੜ ਕੇ।
ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ ਕਿ ਮੇਰੇ ਸੰਬੰਧ
ਭਾਈ ਪਿੱਛੇ ਹੋਏ।
ਸਰਦਾਰ ਬਾਦਲ ਨਾਲ,
ਬਸ ਖੜ ਕੇ ਕਰ।
ਉਹਨਾਂ ਦੇ ਪਰਿਵਾਰ ਨਾਲ ਜਗ ਜ਼ਾਹਰ ਨੇ। ਲੇਕਿਨ ਜਦੋਂ ਕੋਈ ਅਕਾਲ ਚਲਾਣਾ ਕਰ ਜਾਂਦਾ ਹੈ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਚਲਿਆ ਜਾਂਦਾ ਹੈ ਤੇ ਮਨ ਮੁਟਾਵ ਮੁੱਕ ਜਾਂਦਾ।
ਬਾਈ ਹੱਥ ਨਾ ਕਰੋ ਇੰਨਾ, ਅੱਗੇ ਨਾ ਕਰੋ।
ਬਚਪਨ 'ਚ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ, ਮੇਰਾ ਫਾਦਰ ਮੈਨੂੰ ਕਹਿੰਦਾ ਹੁੰਦਾ ਸੀਗਾ ਕਿ ਬੇਟਾ, ਅਗਰ ਕੋਈ ਉਸ ਪਰਮੇਸ਼ਵਰ ਦੀ ਸ਼ਰਨ 'ਚ ਚਲਿਆ ਜਾਏ, ਤੁਹਾਡੇ ਮਨ ਮੁਟਾਵ ਹੋਣ, ਜੇ ਉਹ ਦਫਨਾਇਆ ਜਾਏ ਤੇ ਫਿਰ ਉਹ ਉੱਥੇ ਹੀ ਦਫਨਾ ਦਿਓ, ਜੇ ਉਹ ਜਲਾਇਆ ਜਾਏ ਤੇ ਉੱਥੇ ਹੀ ਜਲਾ ਦਿਓ। ਸੋ ਇਨਸਾਨ ਦੀ ਜੀਵਨ ਦੇ ਵਿੱਚ ਦੋ ਪੜਾਅ ਐਸੇ ਆਉਂਦੇ ਆ ਜਦੋਂ ਉਹਦੀ ਜ਼ਿੰਦਗੀ ਬਦਲਦੀ ਹੈ।
ਸਕਰੀਨ।
ਇੱਕ ਜਦੋਂ ਉਹ ਬਾਪ ਬਣਦਾ ਹੈ, ਦੂਸਰਾ ਜਦੋਂ ਉਹਦਾ ਬਾਪ ਜਾਂਦਾ ਹੈ।
ਬਾਈ ਜੀ ਕਰੀਏ ਥੱਲੇ।
ਕਿਉਂਕਿ ਮਾਂ-ਬਾਪ ਦੋ ਐਸੇ ਸ਼ਖਸ ਨੇ ਜਿਹੜੇ ਆਪਦੀ ਔਲਾਦ ਨੂੰ ਆਪਣੇ ਤੋਂ ਉੱਚਾ ਦੇਖ ਕੇ ਖੁਸ਼ ਨੇ। ਉਹ ਧਰਤੀ ਤੇ ਕੋਈ ਨਹੀਂ, ਰੱਬ ਤੋਂ ਬਾਅਦ ਮਾਂ-ਬਾਪ ਦਾ ਹੀ ਦਰਜਾ ਹੈ। ਇਸ ਲਈ ਮੈਂ ਇਹ ਦੁੱਖ ਹੰਡਾਇਆ। ਜਦੋਂ ਫਾਦਰ ਗਏ ਸੀਗੇ, 2 ਮਹੀਨੇ ਬੋਲਿਆ ਨਹੀਂ ਗਿਆ। ਮੈਂ ਇਸ ਦੁੱਖ ਨੂੰ ਸਮਝ ਸਕਦਾ ਔਰ ਇਸ ਦੁੱਖ ਨੂੰ ਮੋਢਿਆਂ ਤੇ ਚੱਕਿਆ, ਬਹੁਤ ਔਖਾ ਚੱਕਿਆ। ਇਸ ਕਰਕੇ ਅੱਜ ਸੁਖਬੀਰ ਜੀ ਦਾ, ਛੋਟੀ ਭੈਣ ਹਰਸਿਮਰਤ ਦਾ ਇਹ ਦੁੱਖ ਥੋੜਾ ਬਹੁਤ ਸ਼ੇਅਰ ਕਰਨਾ ਬੜਾ ਜ਼ਰੂਰੀ ਸੀ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਪੰਜ ਵਾਰ ਮੁੱਖ ਮੰਤਰੀ ਲੋਕਾਂ ਨੇ ਬਣਾਇਆ, ਇਸ ਚੀਜ਼ ਦੀ ਰਿਸਪੈਕਟ ਹੋਣੀ ਚਾਹੀਦੀ। We must also learn to respect the dead. ਇਸ ਕਰਕੇ ਜਿਹੜੀਆਂ ਅੱਛੀਆਂ ਚੀਜ਼ਾਂ ਨੇ, ਬਹੁਤ ਕੁਝ ਐਸਾ ਸੀ। ਮੈਂ ਉਹਨਾਂ ਨਾਲ 150, 150, 200 ਰੈਲੀ ਕੀਤੀ ਹੈ 2006-7 ਦੇ ਵਿੱਚ, ਉਹ ਯਾਦ ਰਹਿਣਗੀਆਂ। ਤੇ ਬਹੁਤ ਕੁਝ ਐਸਾ ਹੈ ਜਿਹੜਾ ਉਹਨਾਂ ਦੇ ਜਾਣ ਨਾਲ ਮੈਂ ਦਫਨ ਕਰ ਚੁੱਕਾ।
ਦਫਨ ਕਰ। ਇਸ ਕਰਕੇ ਪਰਮਾਤਮਾ ਇਸ ਪਰਿਵਾਰ ਨੂੰ ਤਾਕਤ ਦੇਵੇ। ਸਾਡੇ ਵੀ ਮਾਂ-ਬਾਪ ਗਏ, ਸਾਨੂੰ ਪਤਾ ਇਸ ਦੁੱਖ, ਤਾਕਤ ਦੇਵੇ ਔਰ ਸਮਰੱਥਾ ਬਖਸ਼ੇ ਇਸ ਅਸਹਿ ਔਰ ਅਕਹਿ ਦੁੱਖ ਨੂੰ ਉਹ ਸਹਿ ਸਕਣ ਔਰ ਇਸ ਵਿਛੋੜੇ ਨੂੰ ਸਹਿ ਸਕਣ, ਤਾਕਤ ਮਿਲੇ ਔਰ ਉਹਨਾਂ ਦੀ ਆਤਮਾ ਨੂੰ ਪਰਮ ਸ਼ਾਂਤੀ।
ਸੋ ਉਹਨਾਂ ਨਾਲ ਜੁੜੀ ਕੋਈ ਨਿੱਜੀ ਯਾਦ ਤਾਂ?
ਬਹੁਤ ਨੇ, ਬੜਾ ਪਿਆਰ।
ਸਰ ਇੱਧਰ, ਸਰ ਇੱਧਰ, ਸਰ, ਸਰ
ਅੱਜ ਦਿਨ ਨਹੀਂ ਉਹ ਗੱਲਾਂ ਕਰਨ ਦਾ, ਬਹੁਤ ਨੇ। ਮੈਂ ਉਹਨਾਂ ਨਾਲ ਸੁਖਬੀਰ ਭਾਜੀ ਨਾਲ ਵੀ ਕੀਤੀ, ਮੈਂ ਉਹਨਾਂ ਨੂੰ ਦੇਖ ਦੇਖ ਕੇ ਬਹੁਤ ਸਿੱਖਿਆ। ਦੋ ਦੋ ਚੀਜ਼ਾਂ ਕਹਿ ਦਿੰਦਾ।
ਥੋੜਾ ਜਿਹਾ ਬਰਾਬਰ
ਇੱਕ ਤੇ ਉਹ ਅੰਦਰਲਾ ਭੇਦ ਦਿੰਦੇ ਹੀ ਨਹੀਂ ਸੀ। ਆ ਹੁਣ ਮੈਂ ਛੋਟੀ ਭੈਣ ਹਰਸਿਮਰਤ ਨਾਲ ਬੈਠਾ ਸੀ, ਉਹਨਾਂ ਨੂੰ ਉਹ ਕਹਿੰਦੀ ਬਾਦਲ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਦੱਸਦੇ ਨਹੀਂ ਜੋ ਤੁਹਾਡੇ ਅੰਦਰ ਹੁੰਦਾ ਹੈ, ਉਹ ਤੁਸੀਂ ਦੱਸਦੇ ਨਹੀਂ। ਤੇ ਕਹਿੰਦੇ ਅੱਗੋਂ ਜਵਾਬ ਦਿੱਤਾ ਹੈ ਕਿ ਜੇ ਤੁਹਾਡੇ ਅੰਦਰ ਕੋਈ ਵੱਡੀ ਯੋਜਨਾ ਹੈ, ਆਪਦੀ ਘਰ ਵਾਲੀ ਨੂੰ ਵੀ ਨਾ ਦੱਸੋ।
ਬਸ ਹੁਣ ਇੱਧਰ ਨੂੰ ਆ ਜਾ, ਸਾਈਡ ਨੂੰ ਬਰਾਬਰ ਕਰ।
ਸਮਝਦੇ ਮੇਰੀ ਗੱਲ? ਕਿ ਮੈਂ ਉਹਨਾਂ ਨੂੰ ਕਦੇ ਗੁੱਸੇ 'ਚ ਨਹੀਂ ਦੇਖਿਆ। ਦੇਖੋ, ਇਹ ਬੜੀਆਂ ਵੱਡੀਆਂ ਚੀਜ਼ਾਂ ਨੇ, ਮੈਂ ਉਹਨਾਂ ਨੂੰ ਕਦੇ ਗੁੱਸੇ 'ਚ ਨਹੀਂ ਦੇਖਿਆ। ਔਰ ਇੱਕ ਹੋਰ ਚੀਜ਼, ਸੁਣਨ ਦੀ ਤਾਕਤ। ਮੈਂ ਹਜ਼ਾਰਾਂ ਲੋਕਾਂ ਨੂੰ ਉਹਨਾਂ ਨਾਲ ਗੱਲ ਕਰਦੇ ਦੇਖਿਆ, ਉਹ ਸੁਣਦੇ ਸੀ ਔਰ ਬੋਲਦੇ ਨਹੀਂ ਸੀ, ਹਾਲਾਂਕਿ ਉਹਨਾਂ ਨੂੰ ਸਭ ਪਤਾ ਹੁੰਦਾ। ਇੱਕ ਵਾਰ ਅੰਮ੍ਰਿਤਸਰ ਦਾ ਇੱਕ ਨੇਤਾ ਉਹਨਾਂ ਨੂੰ ਸੋਲਿਡ ਵੇਸਟ ਮੈਨੇਜਮੈਂਟ ਸਮਝਾਉਣ ਲੱਗ ਗਿਆ, 45 ਮਿੰਟ ਸਮਝਾਈ ਗਿਆ, ਇੱਕ ਸ਼ਬਦ ਨਹੀਂ ਬੋਲੇ। ਜਦੋਂ ਉਹ ਨਿਕਲਿਆ ਨਾ ਬਾਹਰ, ਮੈਂ ਕਿਹਾ ਮਿੱਤਰਾ, ਜਦੋਂ ਤੂੰ ਜੰਮਿਆ ਨਹੀਂ ਸੀ ਨਾ, ਉਹਨਾਂ ਨੂੰ ਸੋਲਿਡ ਵੇਸਟ ਮੈਨੇਜਮੈਂਟ ਉਦੋਂ ਦਾ ਪਤਾ। ਸਮਝਦਾ ਮੇਰੀ ਗੱਲ? ਇਸ ਕਰਕੇ ਹਰੇਕ ਨੂੰ ਆਪਣੀ ਜਗ੍ਹਾ ਦੇਣੀ। ਫਿਰ ਮੈਂ ਉਹਨਾਂ ਨੂੰ ਸਰਹੰਦ ਕਨਾਲ ਦੇ ਨਾਲ ਗੈਸਟ ਹਾਊਸ ਸੀ, ਉਹਨਾਂ ਦਾ ਬਚਪਨ ਦਾ ਦੋਸਤ, ਜਦੋਂ ਚੀਫ ਮਿਨਿਸਟਰ ਸੀ, ਉਹਨਾਂ ਦਾ ਬਚਪਨ ਦਾ ਦੋਸਤ ਬੁਰਾ ਭਲਾ ਕਹਿੰਦੇ ਦੇਖਿਆ।
ਅੱਛਾ।
ਮੁੱਖ ਮੰਤਰੀ, ਰਾਜ ਸੱਤਾ ਦਾ ਮਾਲਕ, ਇੰਸਪੈਕਟਰ ਉਹਨੂੰ ਫੜਨ ਲੱਗਿਆ, ਕਹਿੰਦਾ ਨਹੀਂ, ਇਹ ਮੇਰਾ ਬਚਪਨ ਦਾ ਦੋਸਤ ਹੈ, ਇਹਦਾ ਹੱਕ ਹੈ, ਇਹਨੂੰ ਕਹਿਣ ਦੇ ਮਿੱਤਰਾ। ਇਹ ਸੁਣਨ ਦੀ ਤਾਕਤ ਅੱਜ ਹੈ ਨਹੀਂ। 18 ਸਾਲ ਜੇਲ੍ਹ, ਜੋ ਵੀ ਹੈ। ਮੈਂ ਕੀ ਆਖਿਆ ਕਿ ਜੇ ਮੇਰੇ ਕੋਈ ਮਨਮੁਟਾਵ ਸੀ, ਉਹਨਾਂ ਦੇ ਜਾਣ ਤੋਂ ਬਾਅਦ ਮੈਂ ਉਹ ਅਗਨੀ ਨੂੰ ਅਰਪਿਤ ਕਰ। ਜਿਹੜੇ ਅਕਾਲ ਪੁਰਖ ਕੋਲ ਚਲੇ ਗਏ, ਉਹਨਾਂ ਨਾਲ ਕੋਈ ਵੈਰ ਨਹੀਂ ਹੁੰਦਾ, ਕੋਈ ਮਨ
ਸਿਰਫ ਸਿਆਸਤ ਦਾ ਵੈਸੇ ਟਰੈਕ ਤੁਹਾਨੂੰ ਨਹੀਂ ਲੱਗਦਾ ਥੋੜਾ ਬਦਲਦਾ ਜਾ ਰਿਹਾ, ਨਿੱਜੀ ਜ਼ਿਆਦਾ ਹੁੰਦਾ?
ਨਹੀਂ। ਇਹ ਦੇਖੋ, ਇਹ ਇੱਕ ਗੱਲ ਸੁਣ ਲਓ,
ਪਹਿਲਾਂ ਦੁੱਖ ਸੁੱਖ ਜ਼ਿਆਦਾ ਹੁੰਦਾ ਸੀ।
ਬੈਟਲ ਹਮੇਸ਼ਾ ਪੰਜਾਬ ਦੇ ਐਗਜ਼ਿਸਟੈਂਸ ਲਈ, ਇਹ ਗੱਲਾਂ ਕਰਨ ਵਾਲੀਆਂ ਨਹੀਂ, ਪਰ ਜੇ ਤੂੰ ਪੁੱਛਦਾ ਹੈ ਤੇ ਮੈਂ ਤੇ ਇਸ ਕਰਕੇ ਲੜ ਰਿਹਾ ਵੀ ਆਉਣ ਵਾਲੇ ਸਮੇਂ 'ਚ ਸੂਬਾ ਰਹਿਣ ਜੋਗਾ ਨਹੀਂ ਰਹਿਣਾ। ਛੋਟੇ ਭਾਈ, ਜੇ ਅਸੀਂ ਸੰਭਲੇ ਨਾ, ਰਹਿਣ ਜੋਗਾ ਨਹੀਂ ਰਹਿਣਾ। ਸਭ ਤੋਂ ਖਤਰਨਾਕ ਬੰਦਾ ਹੁੰਦਾ ਭੁੱਖਾ ਆਦਮੀ, ਤੇ ਪੰਜਾਬੀ ਭੀਖ ਨਹੀਂ ਮੰਗਦਾ, ਗਲੇ ਮਾਰ ਕੇ ਸ਼ੀਸ਼ੇ ਤੋੜ ਕੇ ਤੁਹਾਡੇ ਘਰਾਂ 'ਚ ਵੜੂ।
ਕਿ ਭੁੱਖਾ ਆਦਮੀ, ਉਹਦੇ ਲਈ ਲੜ ਰਹੇ ਹਾਂ, ਅਗਲੀ ਪੀੜ੍ਹੀ ਲਈ ਲੜ ਰਹੇ ਹਾਂ। ਇੱਕ ਪੀੜ੍ਹੀ ਨਸ਼ੇ ਖਾ ਗਈ, ਇੱਕ ਪੀੜ੍ਹੀ ਅੱਤਵਾਦ ਹੋ ਗਈ, ਇੱਕ ਪੀੜ੍ਹੀ ਹੁਣ ਬਾਹਰ ਜਾਈਏ, ਰਲ ਕੇ ਲੜਾਈ ਲੜਨ ਵਾਲੀ ਹੈ। ਇਹ ਪਲੇਟਫਾਰਮ ਉਹਨਾਂ ਗੱਲਾਂ ਦਾ ਨਹੀਂ। ਅੱਜ ਸਿਰਫ ਇੰਨਾ ਹੀ ਹੈ, ਪਰਮ ਸ਼ਾਂਤੀ ਮਿਲੇ ਉਹਨਾਂ ਦੀ ਆਤਮਾ ਨੂੰ ਔਰ ਇਸ ਪਰਿਵਾਰ ਨੂੰ ਤਾਕਤ ਮਿਲੇ ਕਿ ਇਹ ਬਜ਼ੁਰਗ ਨੂੰ ਗਵਾਇਆ। ਬਜ਼ੁਰਗ ਘਰੇ ਬੈਠਾ ਹੋਵੇ ਨਾ, ਕੁਝ ਵੀ ਨਾ ਕਰਦਾ ਹੋਵੇ, ਬੜਾ ਵੱਡਾ ਸਹਾਰਾ ਹੁੰਦਾ, ਬਹੁਤ ਹੌਸਲਾ। ਧੰਨਵਾਦ।